ਗੁਰੂ ਸਾਹਿਬ ਜੀ ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੁਸੀਂ ਅਧਿਕਾਰ ਉਹਨਾਂ ਨੂੰ ਦਿੱਤਾ ਸੀ ਕਿ ਜਦ ਕਦੀ ਵੀ ਪੰਥ ਤੇ ਭੀੜ ਪਵੇ ਤਾਂ ਪੰਜ ਪਿਆਰਿਆਂ ਦੇ ਹੁਕਮ ਨੂੰ ਅਟਲ ਮੰਨਿਆ ਜਾਵੇ ਅਸੀਂ ਪੰਜ ਪਿਆਰੇ ਤੁਹਾਡੀ ਬਣਾਈ ਖਾਲਸਾ ਪੰਥ ਦੀ ਲੋਕਤੰਤਰੀ ਨੀਤੀ ਨੂੰ ਬਰਕਰਾਰ ਰੱਖਦੇ ਹੋਏ ਪੰਥ ਦੀ ਬਿਹਤਰੀ ਲਈ ਆਪਣੇ ਗੁਰੂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗੱਡੀ ਛੱਡ ਕੇ ਚਲੇ ਜਾਣ

یوا دی طرح للکار دے دی وجہ تاڑی ٹھوک کے گھر ہند دا پیر جا رہا ہے کوئی روک سکتا ہے تا روک لو اے سن کے تھلی مچ گئی